ਧੱਕਾ ਮਾਰਿਆ ਹੈ ਉਹ ਟਾਇਰ ਨਾਲ ਕਿਹਾ ਲੋਕੀ ਰੌਲਾ ਪਾਈ ਜਾਂਦੇ, ਓਏ ਮੁੰਡਾ ਮਾਰਤਾ, ਓਏ ਮੁੰਡਾ ਮਾਰਤਾ। ਪਹਿਲਾਂ ਅਸੀਂ ਚੌਂਕ 'ਚ ਉਤਰਨਾ ਸੀ, ਸਾਨੂੰ ਉੱਥੇ ਨਹੀਂ ਉਤਾਰਿਆ, ਮੱਚਦਾ ਹੋਇਆ ਅੱਗ ਵਾਂਗੂ।
ਤਾਂ ਬੜੀ ਹੀ ਦਰਦਨਾਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ PRTC ਦੀ ਬੱਸ ਹੇਠਾਂ ਆਉਣ ਦੇ ਨਾਲ ਇੱਕ 11 ਸਾਲਾ ਬੱਚਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪੂਰੀ ਘਟਨਾ ਜੋ ਹੈ ਮੋਗਾ ਦੇ ਵਿੱਚ ਵਾਪਰੀ ਹੈ। ਮੋਗਾ ਦੇ ਜੋਗਿੰਦਰ ਸਿੰਘ ਚੌਂਕ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਦੋਂ PRTC ਦੀ ਬੱਸ ਤੋਂ ਹੇਠਾਂ ਉਤਰਨ ਤੋਂ ਬਾਅਦ ਅਚਾਨਕ ਬੱਸ ਦੀ ਟਾਇਰ ਦੇ ਹੇਠਾਂ ਬੱਚਾ ਆ ਜਾਂਦਾ, ਗੰਭੀਰ ਜ਼ਖਮੀ ਵੀ ਹੋ ਜਾਂਦਾ। ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ ਹੈ। ਤਾਂ ਜੋ ਪੂਰੀ ਘਟਨਾ ਸਾਹਮਣੇ ਆਈ ਹੈ, ਮੋਗਾ ਤੋਂ ਸਾਹਮਣੇ ਆਈ ਹੈ। ਉਸ ਤੋਂ ਬਾਅਦ ਬੱਚਾ ਜਿਹੜਾ ਸੀਗਾ ਆਪਣੀ ਦਾਦੀ ਦੇ ਨਾਲ ਸਫ਼ਰ ਕਰ ਰਿਹਾ ਸੀ। ਦਾਦੀ ਉਸਦੀ ਤੇ ਉਹ ਬੱਚਾ, ਦਾਦੀ ਪੋਤਾ ਜਿਹੜੇ ਹੈਗੇ ਨੇ, ਲੁਧਿਆਣਾ ਤੋਂ ਵਾਪਸ ਮੋਗਾ ਆ ਰਹੇ ਸੀ। ਤਾਂ ਦਾਦੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਦਾਦੀ ਦਾ ਜੋ ਕਹਿਣਾ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹ ਬੱਸ ਤੋਂ ਹੇਠਾਂ ਉਤਰ ਰਹੇ ਸੀਗੇ, ਹਾਲਾਂਕਿ ਜੋ ਕੰਡਕਟਰ ਸੀ ਉਹ ਮਨਾ ਕਰ ਰਹੇ ਸੀ, ਇੱਥੇ ਮੈਂ ਨਹੀਂ ਉਤਾਰੂੰਗਾ। ਉਸ ਤੋਂ ਬਾਅਦ ਬੱਸ ਨੂੰ ਹੌਲੀ ਕਰ ਦਿੰਦਾ, ਜਿਸ ਤੋਂ ਬਾਅਦ ਦਾਦੀ ਤਾਂ ਉਤਰ ਜਾਂਦੀ ਹੈ, ਪਰ ਬੱਚਾ ਜਿਹੜਾ ਹੈਗਾ ਉਹ ਹੇਠਾਂ ਆ ਜਾਂਦਾ ਟਾਇਰ ਤੇ। ਦਾਦੀ ਦਾ ਇਹੀ ਕਹਿਣਾ ਕਿ ਮੈਂ ਤਾਂ ਤੇਜ਼ੀ ਦੇ ਨਾਲ ਉਤਰ ਗਈ, ਬੱਸ ਹੌਲੀ ਕਰ ਦਿੰਦਾ। ਉਸ ਤੋਂ ਬਾਅਦ ਕੰਡਕਟਰ ਦੇ ਵੱਲੋਂ ਬੱਚੇ ਨੂੰ ਜਿਹੜਾ ਹੈਗਾ ਧੱਕਾ ਮਾਰਿਆ ਗਿਆ ਕਿ ਟਾਈਮ ਬਹੁਤ ਘੱਟ ਹੈ, ਸਮਾਂ ਘੱਟ ਹੈ, ਜਿਸ ਤੋਂ ਬਾਅਦ ਬੱਚਾ ਜਿਹੜਾ ਹੈਗਾ ਬੱਸ ਦੇ ਟਾਇਰ ਹੇਠਾਂ ਆ ਜਾਂਦਾ ਹੈ, ਉਸ ਤੋਂ ਉੱਪਰ ਬੱਸ ਲੱਗ ਜਾਂਦੀ। ਹਾਲਾਂਕਿ ਗੰਭੀਰ ਜ਼ਖਮੀ ਹੈ ਬੱਚਾ, ਉਸ ਦੀ ਜੋ ਉਸ ਨੂੰ ਰੈਫਰ ਫਰੀਦਕੋਟ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮੌਕੇ ਤੇ ਚੀਕਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਦਾਦੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਦਾਦੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਉਹ ਕੰਡਕਟਰ ਦੇ ਖਿਲਾਫ ਦਿੱਤਾ ਗਿਆ। ਕੰਡਕਟਰ ਦੇ ਵੱਲੋਂ ਹੀ ਧੱਕਾ ਮਾਰਿਆ ਗਿਆ ਬੱਚੇ ਨੂੰ, ਟਾਈਮ ਘੱਟ ਹੈ ਕਹਿ ਕੇ। ਉਸ ਤੋਂ ਬਾਅਦ ਜੋ ਬੱਚੇ ਦਾ ਵੀ ਬਿਆਨ ਲਿਆ ਗਿਆ, ਬੱਚੇ ਦਾ ਵੀ ਇਹ ਕਹਿਣਾ ਕਿ ਉਸ ਨੂੰ ਕਿਸੇ ਨੇ ਧੱਕਾ ਮਾਰਿਆ ਪਿੱਛੋਂ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਉਸ ਤੋਂ ਬਾਅਦ ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ। ਪੁਲਿਸ ਦਾ ਕਹਿਣਾ ਕਿ ਬਿਆਨ ਦਰਜ ਜੋ ਵੀ ਕਰਵਾਏ ਜਾਣਗੇ ਤਾਂ ਉਸਦੇ ਲੈ ਕੇ ਉਸ ਨੂੰ ਲੈ ਕੇ ਜੋ ਹੈ ਪੂਰੀ ਬਣਦੀ ਕਾਰਵਾਈ ਜਿਹੜੀ ਕੀਤੀ ਜਾਏਗੀ। ਤਾਂ ਪੂਰੀ ਘਟਨਾ ਮੋਗਾ ਦੇ ਜੋਗਿੰਦਰ ਸਿੰਘ ਚੌਕ ਦੀ ਦੱਸੀ ਜਾ ਰਹੀ ਹੈ, ਜਿੱਥੇ ਲੁਧਿਆਣਾ ਤੋਂ ਦਾਦੀ ਤੇ ਪੋਤਾ 11 ਸਾਲ ਦਾ ਬੱਚਾ ਜਿਸ ਦਾ ਨਾਮ ਸਹਿਜ ਦੱਸਿਆ ਜਾ ਰਿਹਾ, ਸਹਿਜਦੀਪ ਆਪਣੀ ਦਾਦੀ ਦੇ ਨਾਲ ਲੁਧਿਆਣੇ ਤੋਂ ਮੋਗਾ ਆ ਰਿਹਾ ਸੀਗਾ। ਤਾਂ ਉਸ ਦੌਰਾਨ ਉਹ PRTC ਬੱਸ ਤੇ ਹੀ ਸਫ਼ਰ ਕਰ ਰਹੇ ਹੁੰਦੇ ਨੇ ਦੋਵੇਂ ਦਾਦੀ ਪੋਤਾ। ਤਾਂ ਜਦੋਂ ਮੋਗਾ ਉਤਰਨ ਲੱਗਦਾ ਤਾਂ ਅਚਾਨਕ ਇਹ ਪੂਰੀ ਘਟਨਾ ਵਾਪਰ ਜਾਂਦੀ ਹੈ। 11 ਸਾਲ ਦਾ ਬੱਚਾ ਸਹਿਜਦੀਪ, ਤਾਂ ਉਸ ਦਾ ਕਹਿਣਾ ਕਿ ਮੈਨੂੰ ਧੱਕਾ ਮਾਰਿਆ ਗਿਆ ਪਿੱਛੋਂ, ਉਸ ਤੋਂ ਬਾਅਦ ਮੈਂ ਬੱਸ ਦੇ ਹੇਠਾਂ ਆਇਆ। ਦਾਦੀ ਦਾ ਵੀ ਇਹ ਕਹਿਣਾ ਕਿ ਮੈਂ ਤਾਂ ਹੌਲੀ ਕਰ ਲਈ, ਡਰਾਈਵਰ ਨੇ ਬੱਸ ਹੌਲੀ ਕਰ ਲਈ, ਮੈਂ ਤਾਂ ਉਤਰ ਗਈ, ਪਰ ਪਿੱਛੋਂ ਜਿਹੜਾ ਹੈਗਾ ਜਦੋਂ ਮੇਰਾ ਪੋਤਾ ਉਤਰਨ ਲੱਗਾ ਤਾਂ ਉਸਨੂੰ ਕੰਡਕਟਰ ਨੇ ਧੱਕਾ ਮਾਰਿਆ, ਟਾਈਮ ਘੱਟ ਹੈ ਕਹਿ ਕੇ। ਉਸ ਤੋਂ ਬਾਅਦ ਬੱਚਾ ਜਿਹੜਾ ਹੈਗਾ ਬੱਸ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। PRTC ਬੱਸ ਦੀ ਪੂਰੀ ਘਟਨਾ ਦੱਸੀ ਜਾ ਰਹੀ ਕਿ PRTC ਬੱਸ ਦੇ ਹੇਠਾਂ 11 ਸਾਲ ਦਾ ਬੱਚਾ ਆਇਆ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ 11 ਸਾਲ ਦਾ ਸਹਿਜ ਹੈ ਤੇ ਨਾਲ ਦਾਦੀ ਹੈ, ਜਿਸ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮੌਕੇ ਤੇ ਚੀਕਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਲੋਕ ਇਕੱਠੇ ਹੋ ਜਾਂਦੇ ਨੇ। ਉਸ ਤੋਂ ਬਾਅਦ ਬੱਚੇ ਨੂੰ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹਫੜਾ ਦਫੜੀ ਦੇ ਵਿੱਚ। ਇਸ ਤੋਂ ਬਾਅਦ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਤਾਂ ਪੁਲਿਸ ਦਾ ਕੀ ਕਹਿਣਾ, ਤਾਂ ਦਾਦੀ ਦਾ ਤੇ ਬੱਚੇ ਦਾ ਕੀ ਕਹਿਣਾ, ਵੀ ਤੁਹਾਨੂੰ ਅਸੀਂ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਤੇਰਾ?
ਮੇਰਾ ਸਹਿਬਦੀਪ ਜੀ।
ਕਿੱਥੋਂ ਆਏ ਹੋ?
ਅਸੀਂ ਪੰਜ ਗ੍ਰਹਿ ਤੋਂ ਆਏ ਸੀ, ਲੁਧਿਆਣੇ ਤੋਂ ਆਉਂਦੇ ਸੀਗੇ।
ਅੱਛਾ।
ਪਿੰਡ ਜਾਂਦੇ ਸੀ।
ਤੇ ਕਿੱਥੇ ਸੱਟ ਵੱਜੀ? ਕਿਹੜੀ ਬੱਸ ਤੋਂ ਉਤਰੇ ਸੀਗੇ?
PRTC ਬੱਸ ਤੋਂ ਉਤਰੇ ਸੀ, ਕਿਸੇ ਬੰਦੇ ਨੇ ਧੱਕਾ ਮਾਰਿਆ, ਬੱਸ ਦੇ ਟਾਇਰ ਥੱਲੇ ਮੇਰਾ ਪੈਰ, ਲੱਤ ਆ ਗਈ ਮੇਰੀ।
ਤੇ ਜਿਹੜਾ ਉਹ ਬੰਦਾ ਸੀਗਾ, ਉਹ ਵੈਸੇ ਸਵਾਰੀ ਸੀਗੀ ਕਿ ਕੋਈ ਬੱਸ ਦਾ ਬੰਦਾ?
ਉਹ ਸਵਾਰੀ ਸੀ।
ਸਵਾਰੀ ਨੇ ਧੱਕਾ ਮਾਰਿਆ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੂੰ ਬੱਸ ਥੱਲੇ ਆ ਗਿਆ?
ਹਾਂਜੀ।
ਨਾਲ ਤੇਰੇ ਕੌਣ ਸੀ?
ਮੇਰੀ ਦਾਦੀ।
ਦਾਦੀ ਠੀਕ ਆ?
ਹਾਂਜੀ।
ਅਸੀਂ ਨਾ ਲੁਧਿਆਣੇ ਦਵਾਈ ਲੈ ਕੇ ਆਉਂਦੇ ਸਾਂ ਪੁੱਤ। ਪਹਿਲਾਂ ਅਸੀਂ ਚੌਂਕ ਚ ਉਤਰਨਾ ਸੀ, ਸਾਨੂੰ ਉੱਥੇ ਨਹੀਂ ਤਾਰਿਆ, ਮੱਚਦਾ ਹੋਇਆ ਅੱਗ ਵਾਂਗੂ। ਮੈਂ ਕਿਹਾ ਤਾਰਦੇ ਤਾਰਦੇ, ਕਹਿੰਦਾ ਬੱਸ ਹੁਣ ਨਹੀਂ ਖੜਦੀ ਬੱਸ। ਮੁੜ ਕੇ ਮੈਂ ਕਿਹਾ ਨਾ, ਫਿਰ ਕਹਿੰਦਾ ਅੱਡੇ ਤੇ ਨਹੀਂ ਜਾਂਦੀ ਬੱਸ, ਉੱਤਰ ਜਾ ਉੱਤਰ ਜਾਓ। ਬੱਸ ਉਹਨੇ ਥੋੜੀ ਜਿਹੀ ਹੌਲੀ ਕਰ ਲਈ, ਮੈਂ ਉੱਤਰ ਗਈ। ਇਹਨੂੰ ਧੱਕਾ ਮਾਰਿਆ ਪਿੱਛੋਂ, ਜਾ ਉੱਤਰ ਜਾ ਨਾ ਮਗਰ ਤੂੰ। ਧੱਕਾ ਮਾਰਿਆ ਹੈ ਉੱਤਰ ਟਾਇਰ ਨਾਲ ਕਿਹਾ ਲੋਕੀ ਰੌਲਾ ਪਾਈ ਜਾਂਦੇ, ਓਏ ਮੁੰਡਾ ਮਾਰਤਾ, ਓਏ ਮੁੰਡਾ ਮਾਰਤਾ।
ਬੱਸ ਕਿਹੜੀ ਸੀ ਮਾਤਾ?
ਬੱਸ ਸਰਕਾਰ ਨੂੰ ਸੀ, ਮੇਰੇ ਕੋਲੇ ਟਿਕਟ ਆਵੇ। ਲੁਧਿਆਣੇ ਦਵਾਈ ਲੈ ਕੇ ਆਉਣੇ, ਸਮਾਨ ਸਾਡਾ ਕੋਲੇ, ਸਾਰੇ ਮੇਰੇ ਟੈਸਟ ਕੋਲੇ ਆ। ਮੈਂ ਆਪਦੇ ਪੋਤੇ ਨੂੰ ਛੁੱਟੀ ਕਰਕੇ ਲੈ ਗਈ ਅੱਜ ਨਾਲ ਹੈ। ਮੈਂ ਲਾਲਚ ਵੀ ਨਹੀਂ ਤੱਕਿਆ, ਬੱਸ ਖੜੀ ਸੀ, ਮੈਂ ਚੜ ਗਈ ਉਹਦੇ ਤੇ।
ਮੈਂ ਤੁਸੀਂ ਕਹਿ ਰਹੇ ਕੰਡਕਟਰ ਨੇ ਧੱਕਾ ਮਾਰਤਾ
ਹਾਂ, ਕੰਡਕਟਰ ਨੇ, ਡਰਾਈਵਰ ਕਹਿੰਦਾ, ਡਰਾਈਵਰ ਨੇ ਠੱਲੀ ਨਹੀਂ, ਉਹਨੇ ਬੱਸ ਤੋਰਤੀ। ਡਰਾਈਵਰ ਕੰਡਕਟਰ ਕਹਿੰਦਾ ਮਾਰ ਦੇ ਧੱਕਾ, ਤਾਰ ਭਰੇ ਕਿ ਅੱਗ ਲੱਗੀ ਵਾਲੀਆਂ ਨੂੰ ਫਿਰਦੀਆਂ ਕਿ ਲੈ ਕੇ ਜਵਾਕ ਨਾਲ ਹੈ। ਮੈਂ ਆਖਿਆ ਵੀ ਭਰਾਵਾ ਤੂੰ ਸਾਨੂੰ ਪਿੱਛੇ ਤਾਰ ਦਿੰਦਾ, ਸਾਡਾ ਦੋਸ਼ੀ ਬਣ ਗਿਆ, ਵੈਰੀ ਬਣ ਗਿਆ ਮੇਰਾ ਪੋਤਾ ਆਇਆ ਨਾ।
ਕਿਹੜੇ ਪਿੰਡ ਤੋਂ ਆਏ ਆ ਮਾਤਾ?
ਵੱਡੀ ਪੰਜ ਗਰਾਈ ਤੋਂ, ਲੁਧਿਆਣੇ ਵਾਲੇ ਸਰਕਾਰ ਦਾ।
ਕਿਹੜੀ ਕਿਹੜੀ ਕਲਾਸ 'ਚ ਪੜਦਾ ਬੱਚਾ?
ਆਏ ਸਾਡੇ ਸਾਰੀਆਂ ਰਿਪੋਰਟਾਂ ਕੋਲੇ।
ਕਿਹੜੀ ਕਲਾਸ 'ਚ ਆ ਮਾਤਾ ਬੱਚਾ?
ਬੱਚਾ ਪੰਜਵੀਂ ਚ ਪੜਦਾ, ਦਸਵੀਂ ਸਕੂਲ ਚ ਪੜਦਾ। ਛੁੱਟੀ ਕਰਕੇ ਲੈ ਗਈ ਮੈਂ ਨਾਲ, ਲੁਧਿਆਣੇ ਦਵਾਈ ਲੈਣ ਗਈ ਸਾਂ।
ਸਰ, ਇੱਕ ਮਾਮਲਾ ਐਕਸੀਡੈਂਟ ਦਾ ਆਇਆ ਵਾ, ਕੀ ਇਹ ਮਾਮਲਾ ਸਾਰਾ ਜੀ?
ਇਹ ਕੱਲ੍ਹ ਜੋਗਿੰਦਰ ਚੌਂਕ ਦੇ ਕੋਲ ਨਾ ਬੱਚਾ ਸੀ 11 ਸਾਲ ਦਾ ਸਹਿਜਪ੍ਰੀਤ ਸਿੰਘ, ਉਹ ਕਿਤੇ ਰੋਡਵੇਜ ਦੀ ਬੱਸ ਤੋਂ ਉਤਰਨ ਲੱਗੇ ਜਦੋਂ ਉਹ ਤੇ ਉਹਦੀ ਦਾਦੀ, ਤੇ ਉਹ ਬੱਚੇ ਦਾ ਜਿਹੜਾ ਹੈਗਾ ਸੀ ਲੱਤ ਜਿਹੜੀ ਉਹਦੀ ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਸੀ, ਤੇ ਜਿਹਦੇ ਕਰਕੇ ਫਿਰ ਉਸ ਬੱਚੇ ਨੂੰ ਉਸ ਤਰ੍ਹਾਂ ਚੁੱਕ ਕੇ ਮੁੱਢਲੀ ਸਹਾਇਤਾ ਵਾਸਤੇ ਸਿਵਲ ਹਸਪੀਟਲ ਲੈ ਗਏ ਸੀ। ਉਸ ਤੋਂ ਬਾਅਦ ਅੱਗੇ ਉਹਨੂੰ ਜਿਹੜਾ ਆਪਣਾ ਰੈਫਰ ਕਰ ਦਿੱਤਾ ਗਿਆ ਤੇ ਸਾਡਾ ਆਈਓ ਜਿਹੜਾ ਬਿਆਨ ਲਿਖਣ ਵਾਸਤੇ ਗਿਆ, ਬਾਅਦ ਬਿਆਨ ਲਿਖਣ ਜੋ ਵੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਤੇ ਕੁਝ ਪਤਾ ਲੱਗਾ ਸਰ, ਉਹ ਬੱਸ ਕਿਹੜੀ, ਪ੍ਰਾਈਵੇਟ ਜਾਂ ਸਰਕਾਰੀ?
ਨਹੀਂ, ਸਰਕਾਰੀ ਬੱਸ ਸੀ, ਰੋਡਵੇਜ ਦੀ ਬੱਸ ਸੀ।
ਤੇ ਅਗਲੀ ਕਾਰਵਾਈ ਕੀ ਕੀਤੀ ਜਾਏਗੀ?
ਉਹ ਬਿਆਨ ਲਿਖਣ ਤੋਂ ਬਾਅਦ ਹੀ ਹੋਊਗੀ ਜੋ ਵੀ ਹੋਊਗੀ। ਹੁਣ ਲਿਖਣ ਗਿਆ ਹੋਇਆ ਬਿਆਨ।